ਚੀਜ਼ਾਂ ਦੇਖੋ, ਇਹਨੇ ਗੰਡਾਸੇ ਨੇ ਮਾਲ ਕੱਟਿਆ, ਮਾਲ ਕੱਟ ਕੇ ਨਾਲ ਦੀ ਨਾਲ ਥੱਲੇ।
ਹਾਂ।
ਜਿਹੜੀ ਚੱਕਰ ਵਾਲੀ ਮਸ਼ੀਨ ਹੁੰਦੀ ਸੀ, ਜਦੋਂ ਇੱਥੋਂ ਆਪਾਂ ਮਾਲ ਕੱਟਦੇ ਆ ਨਾ ਜੀ, ਪਹਿਲੀ ਗੱਲ ਤਾਂ ਇਹ ਗਲੀਚਾ ਬਣਦਾ ਸੀ, ਰੁਕ ਜਾ ਇੱਥੇ।
ਹਾਂ, ਬਿਲਕੁਲ ਬਣਦਾ ਜੀ।
ਜਦੋਂ ਗਲੀਚਾ ਇੱਥੇ ਆ ਕੇ ਵੱਜਦਾ ਸੀਗਾ, ਉਹ ਪਾਣੀ ਨਿਕਲਦਾ ਸੀਗਾ, ਪਾਣੀ ਨਿਕਲ ਕੇ ਧੱਕਾ ਧੱਕਾ ਜਾਮ ਹੁੰਦਾ ਸੀ, ਖਰਾਬ ਹੋ ਜਾਂਦਾ।
ਹੂੰ, ਪਾਣੀ ਨਿਕਲਦਾ।
ਜਿਹੜਾ ਹੈੱਡ ਆ ਉਹ ਦੇਗੀ ਆ ਗਿਆ ਜੀ, ਜਿਹਨੂੰ ਚੁੱਲ੍ਹਾ ਕਹਿ ਦਿੰਦੇ ਆਪਾਂ।
ਠੀਕ ਹੈ, ਆਹ ਹੈੱਡ ਸਾਰਾ ਦੇਗੀ ਆ ਗਿਆ।
ਹਾਂ, ਠੀਕ ਹੈ।
ਠੀਕ ਹੈ, ਚੁੱਲ੍ਹਾ।
ਜਿਹੜਾ ਗੇਅਰ ਬਕਸਾ, ਗੇਅਰ ਬਕਸਾ ਵੀ ਦੇਗੀ ਆ ਗਿਆ, ਠੀਕ ਹੈ।
ਹਾਂਜੀ, ਠੀਕ ਹੈ। ਉਦੋਂ ਬਾਅਦ ਦੇ ਵਿੱਚ
ਉਦੋਂ ਜਿਹੜਾ ਅੱਗੇ ਗੱਲ ਕਰੀਏ, ਜਿਹੜੇ ਤਿੰਨ ਵਾਇਰਿੰਗ ਨੇ, ਸੱਤ ਨੰਬਰ, ਛੇ ਨੰਬਰ ਤੇ ਪੰਜ ਨੰਬਰ, ਪੰਜ ਨੰਬਰ ਵਾਇਰਿੰਗ ਆ।
ਪੰਜ ਨੰਬਰ ਬੈਰਿੰਗ ਆ।
ਇਹ ਤਿੰਨੇ ਵਾਇਰਿੰਗ ਜੂਸੀ ਵਾਇਰਿੰਗ ਆ ਗਈ।
ਠੀਕ ਹੈ,
ਆ ਸਟੀਲੀ ਗਰਾਰੀ ਆ ਸਾਰੀ ਜੀ, ਠੀਕ ਆ।
ਖੁੱਲੇ ਵਿੱਚ। ਠੀਕ ਹੈ,
ਇਕੱਲੀ ਇਕੱਲੀ ਚੀਜ਼ ਤੇ ਨੱਕੇ ਲੱਗੇ ਹੋਏ ਨੇਗੇ, ਵੀ ਐ ਨਹੀਂ ਹੈ ਵੀ ਜੇ ਨਟ ਖੁੱਲ ਵੀ ਜਾਣਗੇ ਵੀ ਵਾਇਰਿੰਗ ਪਿੱਛੇ ਪਿੱਛੇ ਨਹੀਂ ਹਟੂਗਾ।
ਹਾਂਜੀ,
ਬਾਹਲੀ ਗੱਲ ਕੀ ਹੈ, ਜਿਹੜਾ ਮੱਖਣ ਘਾਹ ਹੁੰਦਾ ਨਾ, ਉਸ ਚੀਜ਼ ਦੀ ਵੀ ਗਰੰਟੀ ਲੈਂਦੇ ਆ।
ਮੱਖਣ ਕਾ। ਹਾਂਜੀ, ਠੀਕ ਹੈ।
ਨਹੀਂ ਹਰੇਕ ਮਸ਼ੀਨ ਉਹ ਮੱਖਣ ਘਾਹ ਕੁਤਰਦੀ ਨਹੀਂ, ਹੈੱਡ 'ਚ ਹੀ ਲਪੇਟਾ ਮਾਰੀ ਜਾਂਦੀ ਹੈ।
ਹਾਂ, ਲਪੇਟਾ ਮਾਰ ਦਿੰਦੀ ਹੈ ਇਹ, ਉਹ ਵੀ ਕੁਤਰੂ।
ਹਾਂ, ਉਹ ਵੀ ਕੁਤਰੂਗੀ, ਉਹ ਚੀਜ਼ ਦੀ ਵੀ ਆਪਣੀ ਗਰੰਟੀ ਹੈਗੀ।
ਠੀਕ। ਹਾਂ, ਟਾਪਾ ਫਾਈਬਰ ਦਾ, ਜਿਵੇਂ ਕਹਦੀ ਇਹ ਗਾਲਣ ਵਾਲਾ ਕੰਮ ਹੀ ਨਹੀਂ।
ਹਾਂਜੀ ਹਾਂ, ਜਿਹੜਾ ਅੰਦਰ, ਹਾਂ, ਜਿਹੜਾ ਅੰਦਰ ਆ ਬਲੋਰ ਆ, ਇਹ ਵੀ ਫਾਈਬਰ ਦਾ ਆ ਗਿਆ ਜੀ, ਇਹਦੀ ਗਲਣ ਦੀ ਸਮੱਸਿਆ ਕੋਈ ਨਹੀਂ।
ਠੀਕ ਹੈ, ਪੱਠੇ ਇੱਧਰ ਸਾਈਡ ਦੀ ਕਰਤੇ।
ਹਾਂਜੀ ਹਾਂਜੀ ਹਾਂ, ਇਹ ਚ ਇਹ ਬਲੋਰ ਵਾਲਾ ਮਾਡਲ ਆ ਗਿਆ ਜੀ, ਇਹ ਡਾਊਨ ਮਾਡਲ ਆ ਗਿਆ ਥੱਲੇ ਵਾਲਾ, ਇਹ ਸਿੰਪਲ ਥੱਲੇ ਪੱਠੇ ਸੱਟਦਾ ਗਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਥੱਲੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਅੱਜ ਦੀ ਵੀਡੀਓ ਆਪਾਂ ਮਿੱਤਰੋ ਪੱਖੋਂ ਕੈਂਚੀਆਂ ਤੇ ਬਣਾ ਰਹੇ ਹਾਂ। ਪ੍ਰੀਤ ਟੋਕਾ ਮਸ਼ੀਨ ਵਾਲੇ ਵੀਰਾਂ ਕੋਲ ਖੜੇ ਹਾਂ ਤੇ ਇਹ ਵੀਰਾਂ ਦੀਆਂ ਮਿੱਤਰੋ ਟੋਕਾ ਮਸ਼ੀਨਾਂ ਪੂਰੀਆਂ ਫੁੱਲ ਮਸ਼ਹੂਰ ਆ। ਤੇ ਇਹ ਵੀਡੀਓ ਅੱਜ ਵਾਲੀ ਆ ਜਿਹੜੀ ਹਰੇਕ ਕਿਸਾਨ ਵੀਰ ਵਾਸਤੇ, ਹਰੇਕ ਡੇਅਰੀ ਫਾਰਮ ਵਾਲੇ ਵੀਰ ਵਾਸਤੇ, ਹਰੇਕ ਮੱਝਾਂ ਗਾਵਾਂ ਪਾਲਣ ਵਾਲੇ ਵੀਰ ਵਾਸਤੇ ਬਹੁਤ ਹੀ ਲਾਹੇਵੰਦ ਹੋਣ ਵਾਲੀ ਆ। ਇਧਰਲੇ ਪਾਸੇ ਵੀ ਲਾਈਨ ਲੱਗੀ ਵੀ ਆ ਮਸ਼ੀਨਾਂ ਦੀ ਤੇ ਇੱਧਰ ਵੀ। ਤੇ ਮਸ਼ੀਨਾਂ ਕਿਹੜੇ ਢੰਗ ਨਾਲ ਤਿਆਰ ਕਰਦੇ ਆ, ਕੀ ਗੱਲਬਾਤ ਆ ਮਸ਼ੀਨਾਂ ਦੇ, ਕਿੰਨੀ ਕਾਸਟ ਪੈਂਦੀ ਆ, ਕਿੰਨੇ ਤੋਂ ਸਟਾਰਟ ਹੁੰਦੀ ਆ, ਸਾਰੀ ਜਾਣਕਾਰੀ ਆਪਾਂ ਵੀਰ ਤਰਨਜੀਤ ਤੋਂ ਲਵਾਂਗੇ। ਮਿੱਤਰੋ, ਤੁਹਾਡੀ ਹੁਣ ਗੱਲਬਾਤ ਕਰਾਉਣੇ ਆ ਵੀਰ ਤਰਨਜੀਤ ਸਿੰਘ ਨਾਲ ਤੇ ਇਹਨਾਂ ਤੋਂ ਪੁੱਛਦੇ ਆ ਵੀ ਮਸ਼ੀਨਾਂ ਦੇ ਵਿੱਚ ਕੀ ਪਾਉਂਦੇ ਆ, ਕਿਹੜੇ ਢੰਗ ਦੇ ਨਾਲ ਇਹ ਤਿਆਰ ਕਰਦੇ ਆ। ਹੋਰ ਵੀ ਤਰਨਜੀਤ, ਕੀ ਹਾਲ ਚਾਲ ਆ?
ਕੀ ਹਾਲ ਆ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਚਲੋ ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਹੋਰ ਸਿਹਤਾਂ ਕਾਇਮ ਨੇ? ਤੇ ਮਸ਼ੀਨਾਂ ਜਿਵੇਂ ਅਸੀਂ ਬਾਹਰ ਦਿਖਾਈਆਂ ਤੇ ਲਾਈਨ ਹੀ ਇੱਥੇ ਲਾਈ ਬੈਠੇ ਹੋਏ ਆ।
ਹਾਂਜੀ ਹਾਂ, ਸੁੱਖਣਾ ਜੀ ਬਸ।
ਤੇ ਇਹਦੇ 'ਚ ਫਿਰ ਪਾਉਣੇ ਕਿਉਂ ਇਹੋ ਜਿਹਾ ਜਿਹੜਾ ਲੱਖਾਂ ਕਿਸਾਨਾਂ ਦੀ ਜਿਵੇਂ ਲਿਖਿਆ ਵੀ ਪਿਆ ਪਹਿਲੀ ਪਸੰਦ ਬਣਦੀ ਆ ਇਹ। ਤੇ ਇਹਦੇ 'ਚ ਵੈਰਾਈਟੀ ਜਿਵੇਂ ਤੁਹਾਡੀ ਅੱਡੋ ਅੱਡ ਆ, ਜਿਵੇਂ ਅਸੀਂ ਦੇਖਿਆ ਪਹਿਲਾਂ ਵੀ ਆਹ ਹੋਰ ਟਾਈਪ ਦੀ ਆ ਗਈ, ਆਹ ਹੋਰ ਦੀ ਆ, ਅੱਡੋ ਅੱਡ ਆ।
ਇਹ ਹਾਂਜੀ
ਤੇ ਹੁਣ ਆਪਾਂ ਜਾਣਕਾਰੀ ਫਿਰ ਤਰਨਜੀਤ ਇਹ ਤੋਂ ਲੱਗੀ ਦੇਣਾ ਹਨਾ, ਇਹਦੇ ਬਾਰੇ ਦੱਸ ਕੀ ਹੈ ਇਹਦੇ 'ਚ।
ਹਾਂਜੀ ਹਾਂ ਹਾਂਜੀ ਹਾਂ, ਇਹ ਇਹਦੇ ਚ ਦੋ ਤਿੰਨ ਮਾਡਲ ਲਈ ਕੱਲੀ ਕੱਲੀ ਵਾਰੀ ਜਾਣਕਾਰੀ ਦਵਾਂਗੇ ਤੁਹਾਨੂੰ ਜੀ।
ਠੀਕ ਹੈ,
ਇਹਦੇ ਚ ਇਹ ਆ ਗਿਆ ਬਲੋਰ ਵਾਲਾ ਮਾਡਲ ਜੀ।
ਠੀਕ ਹੈ,
ਇਹਦੀ ਗੱਲ ਕਰੀਏ, ਮੋਟਰ ਦੇ ਥੱਲੇ ਆ ਗਈ ਜੀ, ਪੱਠੇ ਦੇ ਇਧਰ ਸਾਈਡ ਦੇ ਨਿਕਲਣਗੇ ਬਾਹਰ।
ਹਾਂਜੀ, ਠੀਕ ਹੈ। ਪੱਠੇ ਇੱਧਰ ਸਾਈਡ ਦੀ ਕਰਤੇ।
ਹਾਂਜੀ ਹਾਂਜੀ ਹਾਂ, ਇਹ ਚ ਇਹ ਬਲੋਰ ਵਾਲਾ ਮਾਡਲ ਆ ਗਿਆ ਜੀ, ਇਹ ਡਾਊਨ ਮਾਡਲ ਆ ਗਿਆ ਥੱਲੇ ਵਾਲਾ, ਇਹ ਸਿੰਪਲ ਥੱਲੇ ਪੱਠੇ ਸੱਟਦਾ ਗਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਥੱਲੇ ਸਿੱਟੂਗਾ, ਆਹ ਬਲੋਰ ਵਾਲਾ ਆ ਗਿਆ।
ਇਹ ਬਲੋਰ ਵਾਲਾ, ਇਹ ਥੱਲੇ ਪੱਠੇ ਸਿੱਟੂਗਾ ਜੀ, ਠੀਕ ਹੈ ਜੀ।
ਠੀਕ ਹੈ,
ਇਦੋਂ ਅੱਗੇ ਆ ਗਿਆ, ਇਹ ਵੀ ਬਲੋਰ ਵਾਲਾ ਮਾਡਲ ਆ ਗਿਆ ਜੀ।
ਠੀਕ ਹੈ। ਇਹ ਵੀ ਬਲੋਰ ਵਾਲਾ ਆ ਗਿਆ।
ਹਾਂਜੀ ਹਾਂ, ਇਹ
ਤੇ ਇਹਦੇ ਫਿਰ ਜਿਵੇਂ ਆਪਾਂ ਟਾਇਰ ਲੱਗੇ ਦੇਖਦੇ ਆ ਤਰਨਜੀਤ, ਜਿਵੇਂ ਤਿੰਨਾਂ ਦੇ ਸਾਰੀਆਂ ਦੀ ਲਗਭਗ ਲੱਗੇ ਵੇ ਆ, ਜਿਵੇਂ ਰੋੜਨੀ ਰਾੜਨੀ ਤਾਂ ਚਲੋ ਹੋ ਗਈ ਸੌਖੀ, ਜਿਵੇਂ ਵਜਨ ਵੁਜਨ ਕਿੰਨਾ ਕਾ ਵੀ ਊਂ ਤਾਂ ਨਹੀਂ ਹਿਲਦੀ, ਜਿਵੇਂ ਬੰਦੇ ਨੂੰ ਦਿੱਕਤ ਆ ਜੇ ਕੁਤਰਨ ਵੇਲੇ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਇਹਦਾ ਵਜਨ ਕੋ- ਕੋਈ ਦਿੱਕਤ ਨਹੀਂ ਇਹ ਚ, ਨਹੀਂ ਜੀ ਨਹੀਂ, ਕੋਈ ਦਿੱਕਤ ਨਹੀਂ ਜੀ। ਇਹਦੇ ਤਾਂ ਫਿ- ਫਿਲਹਾਲ ਮੋਟਰ ਲੱਗੀ ਵੀ ਆ, ਥੱਲੇ ਟਾਇਰ ਲੱਗੇ ਹੋਏ ਆ।
ਹਾਂਜੀ,
ਇੱਕ ਆਪਣੀ ਇੰਜਨ ਵਾਲੀ ਮਸ਼ੀਨ ਆ ਗਈ, ਇਹਦੇ ਨਾ ਪੀਟਰ ਇੰਜਨ ਉੱਪਰ ਹੀ ਫਿੱਟ ਹੋ ਜਾਂਦਾਗਾ।
ਠੀਕ ਹੈ, ਠੀਕ ਹੈ,
ਮੋਟਰ ਵਾਲੀ ਦਾ ਚਾਰ ਟਾਇਰ ਹੋਣਗੇ, ਇਹਦੇ ਛੇ ਟਾਇਰ ਹੋਣਗੇ। ਬਾਹਲੀ ਗੱਲ ਕੀ ਹੈ, ਮੋਟਰ ਦਾ ਦੂਰ ਦੀ ਗੱਲ ਆ, ਇੰਜਨ ਵਾਲੀ ਮਸ਼ੀਨ ਨੂੰ ਵੀ ਕੱਢਣ ਦੀ ਜ਼ਰੂਰਤ ਨਹੀਂ ਆਪਾਂ ਨੂੰ।
ਠੀਕ ਹੈ। ਉਹੀ ਗੱਲ ਆ, ਜਿਵੇਂ ਹੁਣ ਮੋਟਰ ਲੱਗੀ ਵੀ ਆ, ਮੋਟਰ ਜਿਵੇਂ ਵਾਈਬ੍ਰੇਸ਼ਨ ਕਰਦੀ ਹੈ ਵੀ ਮੂਵ ਕਰਦੀ ਹੋਵੇ ਤੁਰਦੀ ਵੀ, ਉੱਥੇ ਜਿੱਥੇ ਧਰਤੀ ਉੱਥੇ ਹੀ ਹੈ।
ਹਾਂਜੀ ਹਾਂ, ਨਹੀਂ ਕੋਈ ਦਿੱਕਤ ਨਹੀਂ ਜੀ, ਨਹੀਂ ਨਹੀਂ ਕੋਈ ਦਿੱਕਤ ਨਹੀਂ। ਹਾਂਜੀ ਹਾਂ, ਕਿਉਂਕਿ ਮੋਟਰਾਂ ਦਾ ਸਾਇਲੈਂਟ ਹੀ ਚੱਲਣਾ ਹੁੰਦਾਗਾ।
ਠੀਕ ਹੈ, ਠੀਕ ਹੈ,
ਤੇ ਇਹ ਚ ਜਿਵੇਂ ਦਸ ਤੋਂ ਪੰਦਰਾਂ ਵੀਹ ਮੱਝਾਂ ਨੇ, ਉਹਦੇ ਵਾਸਤੇ ਬਲੋਰ ਵਾਲਾ ਕੰਮ ਹੈ ਆਪਾਂ ਜੀ।
ਠੀਕ ਹੈ, ਠੀਕ ਹੈ।
ਜਿਹਦੇ ਕੋਲੇ ਪੰਜ ਸੱਤ ਮੱਝਾਂ ਨੇ, ਉਹਦੇ ਵਾਸਤੇ ਆ ਟਰੇ ਵਾਲਾ ਮਾਡਲ ਆ ਗਿਆ ਜੀ।
ਉਹਦੇ ਵਾਸਤੇ ਟਰੇ ਵਾਲਾ। ਤੇ ਜਿਵੇਂ ਹੁਣ ਆਪਣਾ ਉਹ ਪਹਿਲਾ ਸਿਰੇ ਵਾਲਾ ਮਾਡਲ ਆ ਗਿਆ, ਕਿੰਨੇ ਕੁ ਪੈਸਿਆਂ ਤੋਂ ਆਪਣਾ ਮਸ਼ੀਨ ਆ ਜਿਹੜੀ ਸਟਾਰਟ ਹੋ ਜਾਂਦੀ ਹੈ?
ਹਾਂਜੀ ਹਾਂ, ਹਾਂਜੀ। ਜਿਵੇਂ ਉਹ ਸਿਰੇ ਵਾਲਾ ਮਾਡਲ ਆ ਜੀ, ਇਹਦੀ ਗੱਲ ਕਰੀਏ ਇਹਦਾ ਇਹ ਸਾਢੇ ਬਾਈ ਹਜ਼ਾਰ ਦਾ ਸੈੱਟ ਆ ਸਾਰਾ ਕੰਪਲੀਟ।
ਹਾਂ, ਜਿਵੇਂ ਨਾਲ ਦੀ ਨਾਲ ਹੁਣ ਆਪਾਂ ਜਿਵੇਂ ਇੱਥੋਂ ਲੱਗ ਗਏ। ਹਾਂਜੀ, ਸਾਢੇ ਬਾਈ ਹਜ਼ਾਰ ਦਾ। ਠੀਕ ਹੈ।
ਹਾਂਜੀ ਹਾਂ ਹਾਂ, ਇਹ ਆ ਗਿਆ ਇੱਕੀ ਹਜ਼ਾਰ ਰੁਪਏ ਦਾ ਜੀ।
ਤੇ ਉਦੋਂ ਬਾਅਦ ਦੇ ਵਿੱਚ ਆ ਆ ਗਿਆ ਇਹ ਇੱਕੀ ਹਜ਼ਾਰ ਦਾ, ਉਹ ਬਲੋਰ ਵਾਲਾ ਆ ਗਿਆ, ਬਿਨ ਬਲੋਰ ਤੋਂ ਆ ਗਿਆ।
ਇਹ ਸਿੰਪਲ ਆ ਗਿਆ ਜੀ।
ਠੀਕ ਹੈ।
ਹਾਂਜੀ ਹਾਂ, ਤੇ ਇਹ ਵੀ ਸੇਮ ਰੇਟ ਹੀ ਆ ਸਾਰੇ ਜੀ।
ਉਦੋਂ ਅੱਗੇ ਆਹ। ਠੀਕ ਹੈ, ਰੇਟ ਲਗਭਗ ਜਿਵੇਂ ਕਰੀਏ ਪੰਜ ਪੰਜ ਸੌ ਹਜ਼ਾਰ ਇੱਧਰ ਉੱਧਰ ਹੀ ਆ, ਬਸ ਲਗਭਗ ਸੇਮ ਹੀ ਆ।
ਹਾਂ ਹਾਂਜੀ ਹਾਂ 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 ਹਾਂਜੀ, ਲਗਭਗ ਸੇਮ ਹੀ ਆ।
ਤੇ ਇੱਕ ਚੀਜ਼ ਹੋਰ ਯਾਰ ਤਰਨਜੀਤ, ਤੁਹਾਡੀ ਗੱਲ ਵਿਚਾਲੇ ਆ, ਜਿਵੇਂ ਕਿਸੇ ਪਸ਼ੂ ਪਾਲਕ ਜਾਂ ਕਿਸਾਨ ਵੀਰ ਕੋਲ ਪਹਿਲਾਂ ਕੋਈ ਪੁਰਾਣੀ ਮਸ਼ੀਨ ਹੋਵੇ, ਉਹ ਕਹਿੰਦਾ ਹੋਵੇ ਵੀ ਮੈਂ ਬਲੋਰ ਵਾਲੀ ਜਾਂ ਥੋੜਾ ਜਿਹਾ ਡਿਜੀਟਲ ਹੋ ਜਾਈਏ ਥੋੜੇ ਜਿਹੇ ਪੁਰਾਣੀ ਧਰ ਕੇ ਹਨਾ, ਤੇ ਉਹ ਫਿਰ ਜਿਵੇਂ ਪੁਰਾਣੀ ਮਸ਼ੀਨ ਆ ਉਹਦੇ ਕੋਲ ਵਾਧੂ ਪਈ ਆ, ਉਹ ਆਪਾਂ ਵਿੱਚ ਬੁੱਚ ਕੱਢ ਲੈਨੇ ਆ।
ਹਾਂਜੀ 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 ਹਾਂ, ਉਹ ਵਿੱਚ ਐਡਜਸਟ ਕਰ ਲਾਂਗੇ, ਕੱਟ ਲਾਂਗੇ ਵਿੱਚ ਜੀ।
ਠੀਕ ਹੈ।
ਤੇ ਇਹਦੇ ਵਿੱਚ ਮਟੀਰੀਅਲ ਦੀ ਗੱਲ ਕਰ ਗੱਲ ਕਰੀਏ ਆਪਾਂ, ਉਹ ਤੁਹਾਨੂੰ ਦੱਸਾਂ ਮੈਂ।
ਹਾਂ, ਮਟੀਰੀਅਲ ਦੀ।
ਆ ਦੇਖੋ
ਹਾਂਜੀ
ਆਪਣੀ ਮਸ਼ੀਨ ਦੀ ਖਾਸੀਅਤ ਕੀ ਹੈ, ਸਭ ਤੋਂ ਮੇਨ ਗੱਲ ਤਾਂ ਜਿਹੜਾ ਟਾਪਾ ਗਾ ਇਹ ਫਾਈਬਰ ਦਾ ਜੀ।
ਹਾਂਜੀ। ਹਾਂ, ਟਾਪਾ ਫਾਈਬਰ ਦਾ, ਜਿਵੇਂ ਕਹਦੀਏ ਗਲਣ ਵਾਲਾ ਕੰਮ ਹੀ ਨਹੀਂ।
ਹਾਂਜੀ ਹਾਂ, ਜਿਹੜਾ ਅੰਦਰ, ਹਾਂ ਜਿਹੜਾ ਅੰਦਰ ਆ ਬਲੋਰ ਆ, ਇਹ ਵੀ ਫਾਈਬਰ ਦਾ ਆ ਗਿਆ ਜੀ। ਇਹਦੀ ਗਲਣ ਦੀ ਸਮੱਸਿਆ ਕੋਈ ਨਹੀਂ।
ਠੀਕ ਹੈ। ਜਿਵੇਂ ਆਪਾਂ ਹੋਰ ਮਸ਼ੀਨਾਂ ਦੇ ਪਹਿਲਾਂ ਆਉਂਦੇ ਸੀਗੇ, ਜਿਵੇਂ ਟੀਨ ਦੇ ਆ ਦੂਜੇ ਚਾਦਰ ਲੱਗਦੀ ਸੀ ਇੱਥੇ।
ਹਾਂ, ਉਹ ਪਹਿਲਾਂ ਕਾਲੀ ਸ਼ੀਟ ਦੇ ਟਾਪੇ ਹੁੰਦੇ ਸੀਗੇ, ਉਹ ਕੀ ਹੈ ਨਾ ਗਲ ਜਾਂਦੇ ਸੀਗੇ ਭੁਰ ਕੇ, ਫਿਰ ਉਹ ਵਿੱਚ ਹੀ ਜਾਂਦੇ ਸੀ ਪੱਠਿਆਂ ਦੇ।
ਠੀਕ ਹੈ, ਉਹ ਗਲ ਜਾਂਦੇ ਸੀ, ਵਿੱਚ ਹੀ ਜਾਂਦੇ ਸੀ ਪੱਠਿਆਂ ਦੇ।
ਹਾਂ, ਉਸੇ ਕਿਸੇ ਅੱਜ ਕੱਲ੍ਹ ਮਹਿੰਗੀਆਂ ਮੱਝਾਂ ਨੇ, ਕਿਸੇ ਲੋਹਾ ਲੰਘ ਗਿਆ ਅੰਦਰੋਂ ਖਤਰਨਾਕ ਘਾਤਕ ਹੋ ਸਕਦਾ।
ਸਹੀ ਗੱਲ ਹੈ। ਪਸ਼ੂਆਂ ਦਾ ਵੀ ਨੁਕਸਾਨ ਹੁੰਦਾ ਸੀ ਤੇ ਮਸ਼ੀਨ ਦਾ ਤਾਂ ਹੁੰਦਾ ਹੀ ਹੁੰਦਾ ਸੀ।
ਹਾਂਜੀ ਹਾਂ, ਹਾਂਜੀ ਹਾਂ। ਇਹ ਚ ਮਟੀਰੀਅਲ ਦੀ ਹੋਰ ਦਾ ਦੇਖੀਏ, ਜਿਹੜਾ ਆ ਖਾਸੀਅਤ ਕੀ ਆਪਣੀ, ਜਿਹੜਾ ਹੈੱਡ ਆ ਦੇਗੀ ਆ ਗਿਆ ਜੀ, ਜਿਹਨੂੰ ਚੁੱਲ੍ਹਾ ਕਹਿ ਦਿੰਦੇ ਆਪਾਂ।
ਠੀਕ ਹੈ, ਆਹ ਹੈੱਡ ਸਾਰਾ ਦੇ ਕੇ ਆ ਗਿਆ।
ਹਾਂ ਠੀਕ ਹੈ।
ਠੀਕ ਹੈ, ਚੁੱਲ੍ਹਾ।
ਜਿਹੜਾ ਗੇਅਰ ਬਕਸਾ, ਗੇਅਰ ਬਕਸਾ ਵੀ ਦੇਗੀ ਆ ਗਿਆ।
ਹਾਂਜੀ, ਠੀਕ ਹੈ। ਉਦੋਂ ਬਾਅਦ ਦੇ ਵਿੱਚ
ਠੀਕ ਹੈ। ਉਦੋਂ ਜਿਹੜਾ ਅੱਗੇ ਗੱਲ ਕਰੀਏ, ਜਿਹੜੇ ਤਿੰਨ ਵਾਇਰਿੰਗ ਨੇ, ਸੱਤ ਨੰਬਰ, ਛੇ ਨੰਬਰ ਤੇ ਪੰਜ ਨੰਬਰ, ਪੰਜ ਨੰਬਰ ਵਾਇਰਿੰਗ, ਇਹ ਤਿੰਨੇ ਵਾਇਰਿੰਗ ਜੂਸੀ ਵਾਇਰਿੰਗ ਆ ਗਈ।
ਪੰਜ ਨੰਬਰ ਬੈਰਿੰਗ ਆ। ਠੀਕ ਹੈ, ਠੀਕ ਹੈ। ਇਹਦਾ ਮਤਲਬ ਹਾਂਜੀ
ਆਮ ਪਹਿਲਾਂ ਵਾਲੀਆਂ ਕੀ ਹੈ ਨਾ, ਜਿਹੜੇ ਪਹਿਲਾਂ ਵਾਲੀਆਂ ਮਸ਼ੀਨਾਂ ਹੁੰਦੀਆਂ ਉਹਨਾਂ ਦੇ ਗੋਲ ਗੋਲੀ ਵਾਲੇ ਵਾਇਰਿੰਗ ਹੁੰਦੇ ਸੀਗੇ ਦੇਗੀ ਰਾਕਟ ਦੇ ਵਿੱਚ।
ਹਾਂਜੀ, ਠੀਕ ਹੈ।
ਇਹਦੀ ਜਿਹੜੀ ਜਿਹੜੇ ਇਹ ਵਾਇਰਿੰਗ ਆ, ਇਹਨਾਂ ਦੀ ਨਾ ਨਾਭ ਚੌੜੀ ਹੈ।
ਲੰਮੀ ਗੋਲੀ ਵਾਲੇ ਆ ਗਏ।
ਹਾਂ, ਇਹਨੂੰ ਖਤਰਾ ਕੋਈ ਨਹੀਂ, ਨਾ ਇਹ ਟੁੱਟੇ ਨਾ ਇਹ ਖਰਾਬ ਹੋਵੇ
ਠੀਕ ਹੈ। ਵੀ ਇਹ ਬੈਰਿੰਗਾਂ ਦਾ ਫਾਇਦਾ ਇਹ ਹੋ ਗਿਆ ਵੀ ਟੁੱਟਣ ਵਾਲੇ ਤੇ ਲਾਈਫ ਮਸ਼ੀਨ ਦੀ ਲਾਈਫ ਵੱਧ ਗਈ।
ਜ਼ਿਆਦਾ ਗਈ,
ਤੇ ਜਿਵੇਂ ਤੁਸੀਂ ਆਹ ਫਾਈਬਰ ਲਾਤੀ, ਇਹਦੇ ਨਾਲ ਵੀ ਲਾਈਫ ਵੱਧ ਗਈ, ਕਿਉਂਕਿ ਜਦੋਂ ਪੱਠੇ ਵਿੱਚ ਜੰਮ ਜਾਂਦੇ ਆ, ਉਹ ਗਲਣੀ ਸ਼ੁਰੂ ਹੋ ਜਾਂਦੀ ਆ ਉੱਥੋਂ।
ਇਹਦੇ ਨਾਲ ਵੀ ਲਾਈਫ ਜ਼ਿਆਦਾ ਗਈ। ਉਹ ਗੱਲ ਨਹੀਂ ਸ਼ੁਰੂ ਹੋ ਜਾਂਦੀ ਆ। ਇਹਦੇ ਚ ਮਸ਼ੀਨ ਦੋ ਦੋ ਤਰ੍ਹਾਂ ਗਲਦੀ ਆ, ਜਦੋਂ ਧਰਤੀ 'ਚ ਕੱਟਦੇ ਆ ਉਦੋਂ, ਜਾਂ ਜਦੋਂ ਪੱਠੇ ਲੱਗੇ ਰਹਿੰਦੇ ਨੇਗੇ।
ਹਾਂ, ਪੱਠੇ ਲੱਗੇ ਰਹਿੰਦੇ ਨੇ।
ਇਹਦੇ ਕੋਈ ਨਾ ਇਹਨੂੰ ਗੱਡਣ ਦੀ ਜ਼ਰੂਰਤ ਆ, ਨਾ ਇਹਦੇ ਨਾਲ ਪੱਠੇ ਲੱਗਣ, ਪੱਠੇ ਜੋ ਕੁਤਰੇ ਨਾਲ ਦੀ ਨਾਲੇ ਪੱਠੇ ਬਾਹਰ ਨਿਕਲਣਗੇ।
ਠੀਕ ਹੈ, ਨਾਲ ਦੀ ਨਾਲ ਪੱਠੇ ਬਾਹਰ ਨਿਕਲ ਜਾਣਗੇ।
ਇਹ ਤੇ ਚਰੀ, ਬਾਜਰਾ, ਬਰਸੀਨ, ਮੱਕੀ, ਮੱਕ, ਬਾਹਲੀ ਗੱਲ ਕੀ ਹੈ, ਜਿਹੜਾ ਮੱਖਣ ਘਾਹ ਹੁੰਦਾ ਨਾ, ਉਸ ਚੀਜ਼ ਦੀ ਵੀ ਗਰੰਟੀ ਲੈਂਦੇ ਆ।
ਹਾਂਜੀ, ਮੱਖਣ ਘਾਹ, ਹਾਂਜੀ, ਠੀਕ ਹੈ।
ਨਹੀਂ ਹਰੇਕ ਮਸ਼ੀਨ ਉਹ ਮੱਖਣ ਘਾਹ ਕੁਤਰਦੀ ਨਹੀਂ, ਹੈੱਡ 'ਚ ਹੀ ਲਪੇਟਾ ਮਾਰੀ ਜਾਂਦੀ ਹੈ।
ਹਾਂ, ਲਪੇਟਾ ਮਾਰ ਦਿੰਦੀ ਹੈ।
ਹਾਂ, ਉਹ ਵੀ ਕੁਤਰੂਗੀ, ਉਹ ਚੀਜ਼ ਦੀ ਵੀ ਆਪਣੀ ਗਰੰਟੀ ਹੈਗੀ।
ਇਹ ਉਹ ਵੀ ਕੁਤਰੂ। ਠੀਕ ਠੀਕ ਹੈ, ਉਹਦੀ ਵੀ ਗਾਰੰਟੀ ਆ।
ਹਾਂ ਹਾਂਜੀ ਹਾਂ।
ਤੇ ਜਿਵੇਂ ਹੁਣ ਇੱਥੇ ਆ ਜਾਂਦੇ ਆ ਆਪਾਂ ਹੁਣ।
ਹੁਣ ਆਹ ਟਰੇ ਵਾਲਾ ਮਾਡਲ ਆ ਗਿਆ ਜੀ।
ਹਾਂਜੀ, ਇਹ ਫਿਰ ਟਰੇ ਦਾ ਉਹ ਕੰਮ ਆ ਗਿਆ ਜਿਵੇਂ ਪਹਿਲਾਂ ਜਿਵੇਂ ਕੁਤਰ ਕੇ ਇੱਕ ਥੱਲੇ ਢੇਰੀ ਲੱਗ ਜਾਂਦੀ ਆ, ਖਿੱਚਣੇ ਪੈਂਦੇ ਸੀ, ਇਹ ਆਪਦੇ ਆਪ ਹੀ ਬਾਹਰ ਆਈ ਜਾਣਗੇ।
ਹਾਂ ਹਾਂਜੀ ਹਾਂ, ਇਹਦੇ ਜਿੰਨੇ ਕੁ ਪੱਠੇ ਕੁਤਰਾਂਗੇ ਉਨੇ ਹੀ ਮੂਹਰੇ ਆ ਜਾਣਗੇ ਇਹਦੇ।
ਠੀਕ ਹੈ, ਉਹਨੇ ਗਾਹਾਂ ਆ ਜਾਣਗੇ।
ਹਾਂ, ਬਸ ਦੂਜੀ ਗੱਲ, ਜਿਹੜਾ ਇਹਦਾ ਅੰਦਰ ਵੀਲ ਹੈਗਾ ਉਹ ਹਾਫ ਵੀਲ ਪਾਇਆ ਵਾ ਆਪਣਾ।
ਠੀਕ ਹੈ, ਹਾਂਜੀ, ਠੀਕ ਹੈ। ਹਾਂ, ਪੂਰਾ ਨਹੀਂ ਹੈਗਾ ਤੇ ਮਲਾਈ ਦੇ ਵੀ ਆਪ ਸੀ ਹੈ ਨਾ।
ਹਾਂਜੀ, ਹਾਫ ਵੀਲ ਹੈਗਾ ਇਹਦੀ। ਹਾਂ, ਸਾਰਿਆਂ ਦੀ ਹਾਫ ਹੀ ਮਿਲੂਗਾ ਜੀ।
ਠੀਕ ਹੈ।
ਇਹਦੀ ਤੇ ਫੁੱਲ ਵੀਲ ਵਾਲੀ ਦੀ ਕੀ ਫਰਕ ਹੈਗਾ?
ਹਾਂ, ਇਹ ਦੱਸੋ ਮਾੜਾ ਜਿਹਾ।
ਜਿਹੜਾ ਇਹ ਚੀਜ਼ ਹੈਗੀ, ਇਹ ਚੀਜ਼ਾਂ ਦੇਖੋ, ਇਹਨੇ ਗੰਡਾਸੇ ਨੇ ਮਾਲ ਕੱਟਿਆ, ਮਾਲ ਕੱਟ ਕੇ ਨਾਲ ਦੀ ਨਾਲ ਥੱਲੇ।
ਹਾਂ
ਜਿਹੜੀ ਚੱਕਰ ਵਾਲੀ ਮਸ਼ੀਨ ਹੁੰਦੀ ਸੀ, ਜਦੋਂ ਇੱਥੋਂ ਆਪਾਂ ਮਾਲ ਕੱਟਦੇ ਆ ਨਾ ਜੀ, ਪਹਿਲੀ ਗੱਲ ਤਾਂ ਇਹ ਗਲੀਚਾ ਬਣਦਾ ਸੀ, ਰੁਕ ਜਾ ਇੱਥੇ।
ਹਾਂ, ਬਿਲਕੁਲ ਬਣਦਾ ਜੀ।
ਜਦੋਂ ਗਲੀਚਾ ਇੱਥੇ ਆ ਕੇ ਵੱਜਦਾ ਸੀਗਾ, ਉਹ ਪਾਣੀ ਨਿਕਲਦਾ ਸੀਗਾ, ਪਾਣੀ ਨਿਕਲ ਕੇ ਧੱਕਾ ਧੱਕਾ ਜਾਮ ਹੁੰਦਾ ਸੀ, ਖਰਾਬ ਹੋ ਜਾਂਦੀਆਂ ਸੀਗੀਆਂ।
ਹੂੰ, ਪਾਣੀ ਨਿਕਲਦਾ।
ਠੀਕ ਹੈ ਜੀ। ਜਿਹੜੀ ਇਹ ਚੀਜ਼ਾਂ ਨੇ ਮਾਲ ਕੱਟਿਆ, ਮਾਲ ਕੱਟ ਕੇ ਨਾਲ ਦੀ ਨਾਲ ਥੱਲੇ, ਕੋਈ ਗਲੀਚਾ ਨਹੀਂ ਬਣਨਾ।
ਠੀਕ ਹੈ।
ਜਿਹੜੀ ਚੱਕਰ ਵਾਲੀ ਮਸ਼ੀਨ ਹੁੰਦੀ ਹੈ, ਜਦੋਂ ਇੱਥੋਂ ਮਾਲ ਕੱਟਦੇ ਆ, ਜਿਹੜਾ ਉਹਦਾ ਘੇਰਾ ਹੁੰਦਾ, ਖਾਸ ਕਰਕੇ ਬਰਸੀਨ ਮੱਖਣ ਘਾਹ, ਉਹ ਨਾਲ ਹੀ ਰਾਉਂਡ ਦੇਈ ਜਾਂਦਾ।
ਹਾਂ, ਬਿਲਕੁਲ। ਹਾਂ, ਨਾਲ ਹੀ ਦਿੰਦਾ ਰਾਉਂਡ ਉਹ।
ਹਾਂ, ਜੇ ਆਪਾਂ ਇਹਦੀ ਜੇ ਆਪਾਂ ਹਾਂਜੀ ਹਾਂ, ਜੇ ਆਪਾਂ ਇਹਦੀ ਢੇਰੀ ਦੀ ਗੱਲ ਕਰੀਏ, ਜਿਹੜੀ ਇਹਦੀ ਮੇਨ ਸਾਫਟ ਆ, ਇਹਦੀ ਢੇਰੀ ਇੱਥੇ ਹੀ ਲੱਗਣੀ ਆ।
ਤੇ ਸੋਧ ਕਰਤੀ ਜਿਵੇਂ ਕਿ ਇਹਦੀ ਮਸ਼ੀਨ ਦੇ ਵਿੱਚ ਪੂਰੀ। ਹਾਂਜੀ, ਠੀਕ ਹੈ।
ਆਮ ਮਸ਼ੀਨਾਂ ਦੀ ਢੇਰੀ ਕੀ ਹੈ, ਇੱਧਰ ਪੱਲੀ ਵਗੈਰਾ ਬੰਨਣੀ ਪੈਂਦੀ ਪੁਰਾਣੀਆਂ ਮਸ਼ੀਨਾਂ ਦੇ, ਉਹ ਢੇਰੀ ਦੂਜੀ ਸਾਈਡ ਜਾਂਦੀ ਸੀ।
ਹਾਂ, ਦੂਜੇ ਪਾਸੇ ਮਾਰ, ਹਾਂ, ਦੂਜੇ ਪਾਸੇ ਬਾਹਰ ਕੱਢ ਦਿੰਦੀ ਹੈ।
ਹਾਂ, ਇਸੇ ਕਰਕੇ ਇਹ ਪਾਣੀ ਜਮਾਂ ਨਹੀਂ ਕੱਢਦੀ ਗੀ। ਤੇ ਜੂਸੀ ਬੈਰਿੰਗ ਆ ਗਏ ਸਾਰੇ।
ਤੇ ਪਾਣੀ ਵਾਲਾ ਕੰਮ ਤਾਂ ਹੋ ਗਿਆ ਬੰਦ ਤੇ ਢੇਰੀ ਵੀ ਬਿਲਕੁਲ ਸਹੀ ਲੱਗੂ ਤੇ ਇਹੀ ਇਹਦੇ ਨਾਲ ਦੀ ਮਾਡਲ ਲੱਗਿਆ ਗਿਆ ਹੈ।
ਹਾਂਜੀ ਹਾਂ, ਇਹ ਅੱਗੇ ਆ ਗਿਆ ਟਰੇ ਵਾਲਾ ਮਾਡਲ ਜੀ।
ਠੀਕ ਹੈ, ਇਹਦੀ ਫਿਰ ਹੋਰ ਲਾਈਫ ਵੱਧ ਗਈ, ਥੱਲੇ ਬੇਸ ਫਾਈਬਰ ਆ ਗਈ ਇਹਦੇ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਤੇ ਜਿਹੜੀ ਆਪਾਂ ਮੋਟਰ ਯੂਜ਼ ਕਰਦੇ ਆ, ਇਹ ਕਿੰਨੇ ਐਚਪੀ ਦੀ ਹੁੰਦੀ ਹੈ?
ਮੋਟਰ ਹੈਗੀ ਆ ਦੋ ਐਚ ਪੀ ਦੀ ਸਿੰਗਲ ਫੇਸ ਜੀ।
ਠੀਕ ਹੈ।
ਹਾਂਜੀ ਆ, ਘਰੇ ਆਮ ਸਪਲਾਈ ਤੇ ਚੱਲ ਪੈਂਦੀ ਹੈ ਜੀ।
ਤੇ ਜਿਵੇਂ ਹੁਣ ਮਸ਼ੀਨ ਸੋਤੋਂ ਲੈ ਗਿਆ ਬੰਦਾ, ਇਹਦੀ ਮਸ਼ੀਨ ਦੀ ਤੇ ਮੋਟਰ ਦੀ, ਪਹਿਲਾਂ ਤਾਂ ਮੋਟਰ ਦੀ ਆਪਾਂ ਗੱਲ ਕਰੀਏ ਨੇ, ਇਹਦੀ ਦੱਸੋ ਗਾਰੰਟੀ ਵਾਰੰਟੀ ਕਿਵੇਂ ਹੁੰਦੀ ਹੈ?
ਹਾਂਜੀ ਹਾਂ, ਮੋਟਰ ਦੀ ਹੈ ਜੀ, ਮੱਛ ਜੇ ਸੜ ਜੇ ਪੀਸ ਬਦਲ ਕੇ ਨਵਾਂ ਮਿਲੂ, ਸਾਲ ਭਰ ਦੀ ਗਾਰੰਟੀ ਹੈਗੀ।
ਠੀਕ ਹੈ, ਸਾਲ ਭਰ ਦੀ।
ਗੱਲ ਕਰੀਏ ਮਸ਼ੀਨ ਦੀ, ਮਸ਼ੀਨ ਦੀ ਪੰਜ ਸਾਲ ਦੀ ਗਾਰੰਟੀ ਹੈ ਗਰਾਰੀਆਂ ਤੇ ਬੈਰਿੰਗਾਂ ਦੀ।
ਹਾਂਜੀ,
ਹਾਂ ਹਾਂਜੀ, ਬੈਰਿੰਗ 'ਚ ਕੋਈ ਖਰਾਬੀ ਆਉਂਦੀ ਹੈ, ਸਟੀਲੀ ਗਰਾਰੀ ਹੈ ਮਸ਼ੀਨ ਸਾਰੀ, ਕੋਈ ਦੰਦਾ ਭਰਦਾ ਉਸ ਚੀਜ਼ ਦੀ ਆਪਣੀ ਪੰਜ ਸਾਲ ਦੀ।
ਗਰਾਰੀਆਂ ਤੇ ਬੈਰਿੰਗਾਂ ਦੀ। ਠੀਕ ਹੈ, ਹਾਂਜੀ, ਠੀਕ ਹੈ, ਉਹਦੀ ਗਾਰੰਟੀ ਹੈ।
ਹਾਂਜੀ ਹਾਂ
ਤੇ ਜਿਵੇਂ ਆ ਹੁਣ ਪਿਛਲੇ ਮਾਡਲ ਇਹਨਾਂ ਦੇ ਨਾਲ ਦੀ ਨੇ ਸੇਮ।
ਹਾਂ, ਸੇਮ ਮਾਡਲ ਹੀ ਆ ਗਏ ਸਾਰੇ ਜੀ।
ਠੀਕ ਹੈ, ਠੀਕ ਹੈ।
ਜਿਵੇਂ ਉਹ ਇੰਜਨ ਵਾਲਾ ਆ ਗਿਆ ਜੀ, ਉਹ ਦਿਖਾਈ ਸੀਗਾ ਪਹਿਲਾਂ ਵੀਰਾਂ ਨੂੰ ਆਪਾਂ।
ਤੇ ਜਿਵੇਂ ਆਹ ਇੰਜਨ ਵਾਲਾ ਆ ਗਿਆ, ਇਹਦੇ ਵਿੱਚ ਕਿਵੇਂ ਆਹ ਮਸ਼ੀਨਾਂ ਨਾਲੋਂ ਜਿਹੜਾ ਇਹਦਾ?
ਹਾਂਜੀ, ਇਹਦੇ ਵਿੱਚ ਕੀ ਹੈ ਜੀ, ਇਹ ਇਹਦੇ ਵਿੱਚ ਇਹ ਇੰਜਨ ਲੱਗੂਗਾ ਬਰਾਬਰ, ਛੇ ਟਾਇਰ ਲੱਗਣਗੇ ਜੀ।
ਹਾਂਜੀ,
ਇਹ ਚ ਬਲੋਰ ਵਾਲਾ ਮਾਡਲ ਹੈ, ਇਹਦੇ ਚ ਟਰੇ ਵਾਲਾ ਮਾਡਲ ਵੀ ਮਿਲ ਜੂਗਾ, ਦੋਨੋਂ ਮਾਡਲ ਮਿਲ ਜਾਣਗੇ।
ਠੀਕ ਹੈ,
ਇਹਦੇ ਕੀ ਹੈ, ਇੰਜਨ ਇੱਧਰਲੀ ਸਾਈਡ ਆ ਜਾਊਗਾ ਜੀ। ਜੇ ਕਿਸੇ ਵੀਰ ਭਾਈ ਨੇ ਮੋਟਰ ਫਿੱਟ ਕਰਨੀ ਹੈ, ਮੋਟਰ ਥੱਲੇ ਆ ਜਾਊਗੀ, ਮੋਟਰ ਵੀ ਫਿੱਟ ਹੋ ਜੂ, ਇੰਜਨ ਵੀ ਫਿੱਟ ਹੋ ਜਾਊਗਾ।
ਠੀਕ ਹੈ, ਮੋਟਰ ਵੀ ਫਿੱਟ ਹੋ ਜੂ, ਇੰਜਨ ਵੀ ਫਿੱਟ ਹੋ ਜੂ।
ਜੇ ਇਹ ਚ ਟਰੇ ਵਾਲਾ ਮਾਡਲ ਲੈਣਾ, ਉਹਦੇ ਪੱਠੇ ਵਿਚਾਲੇ ਆਉਣਗੇ ਜੀ, ਇੰਜਨ ਪਰਲੀ ਸਾਈਡ, ਮੋਟਰ ਇੱਧਰਲੀ ਸਾਈਡ।
ਤੇ ਬਲੋਰ ਵਾਲਾ ਹੈਗੀ ਹੈਗਾ।
ਹੈਗਾ ਹੀ ਹੈਗਾ ਜੀ। ਹਾਂ ਹਾਂ, ਆਜੋ ਤੁਹਾਨੂੰ।
ਠੀਕ ਹੈ। ਤੇ ਇਹਦੇ ਵਿੱਚ ਹੁਣ ਜਿਵੇਂ ਆਪਾਂ ਇਧਰਲੇ ਪਾਸੇ ਤਿਆਰ ਕਰੀ ਜਾਂਦੇ ਆ, ਆਹ ਤਾਂ ਹੁਣ ਤਿਆਰ ਹੋਈਆਂ ਹੋਈਆਂ, ਇਧਰਲੇ ਪਾਸੇ ਪ੍ਰੋਸੈਸ ਆਪਣਾ ਚੱਲੀ ਜਾਂਦਾ।
ਹਾਂਜੀ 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 ਹਾਂ
ਆਹ ਚੀਜ਼ ਆ ਗਈ ਮਿੱਤਰੋ ਅੰਦਰਲੇ ਪਾਸੇ। ਜਿਵੇਂ ਵੈਸੇ ਤਾਂ ਬਾਈ ਤਰਨਜੀਤ ਨੇ ਤੁਹਾਨੂੰ ਟਾਪਾ ਚੱਕ ਕੇ ਅੰਦਰਲਾ ਸਾਰਾ ਜੁਗਾੜ ਦਿਖਾਈ ਦਿੱਤਾ, ਤੇ ਇੱਥੇ ਪਤਾ ਲੱਗਦਾ ਵੀ ਆਹ ਸਾਰਾ ਚੁੱਲ੍ਹਾ ਆ ਗਿਆ ਦੇਗੀ।
ਹਾਂਜੀ।
ਤੇ ਇਹਦੇ ਉੱਤੇ ਟੋਕੇ ਕਸੇ ਜਾਣੇ ਨੇ। ਇਹ ਬਲੋਰ ਵਾਲਾ ਮਾਡਲ ਤਿਆਰ ਹੋਈ ਜਾਂਦਾ।
ਹਾਂਜੀ ਹਾਂ, ਗੰਡਾਸੇ ਲੱਗ, ਇਹ ਬਲੋਰ ਵਾਲਾ ਮਾਡਲ ਆ ਗਿਆ ਜੀ।
ਆਹ ਪੱਖੇ ਆ ਗਏ ਇਹਦੇ, ਹਨਾ?
ਐਦਾਂ ਨਹੀਂ ਹੈ ਵੀ ਆਪਾਂ ਸਿੱਧਾ ਡਾਇਰੈਕਟ ਪੇਂਟ ਕਰਤਾ, ਪਹਿਲਾਂ ਮਸ਼ੀਨ ਰੈਡੀ ਹੁੰਦੀ ਹੈਗੀ, ਤਿਆਰ ਹੁੰਦੀ ਹੈ, ਤੇ ਉਸ ਤੋਂ ਬਾਅਦ ਫਿਰ ਪ੍ਰਾਈਮਰ ਹੁੰਦਾਗਾ, ਗ੍ਰੈਂਡਰ ਵਗੈਰਾ ਲੱਗ ਕੇ ਫਿਰ ਪੱਕਾ ਪੇਂਟ ਹੁੰਦਾਗਾ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਪੱਕਾ ਪੇਂਟ ਹੁੰਦਾ।
ਹਾਂ, ਹੁਣ ਆਹ ਦਿਖਾ ਦਿਓ ਜੀ, ਆਹ ਦੇਖੋ ਨੇੜੇ ਤੋਂ ਦਿਖਾ ਦਿਓ ਆਹ ਚੀਜ਼।
ਤੇ ਆਹ ਬਲੋਰ ਵਾਲਾ ਮਾਡਲ ਆ ਗਿਆ ਜੀ। ਜਿਵੇਂ ਆਹ ਚੀਜ਼ ਆ ਗਈ, ਹੁਣ ਗੇਅਰ ਬਾਕਸ ਦਾ ਇੱਥੇ ਪਤਾ ਲੱਗਦਾ ਖੁੱਲੇ ਵਿੱਚ।
ਆਹ ਆਹ ਸਟੀਲੀ ਗਰਾਰੀ ਆ ਸਾਰੀ ਜੀ, ਠੀਕ ਆ।
ਠੀਕ ਹੈ,
ਇਕੱਲੀ ਇਕੱਲੀ ਚੀਜ਼ ਤੇ ਨੱਕੇ ਲੱਗੇ ਹੋਏ ਨੇਗੇ, ਵੀ ਐ ਨਹੀਂ ਹੈ ਵੀ ਜੇ ਨਟ ਖੁੱਲ ਵੀ ਜਾਣਗੇ ਵੀ ਬੈਰਿੰਗ ਪਿੱਛੇ ਪਿੱਛੇ ਨਹੀਂ ਹਟੂਗਾ।
ਹਾਂਜੀ, ਠੀਕ ਹੈ। ਬੈਰਿੰਗ ਨਹੀਂ ਉਰਾਂ ਪਰਾਂ ਹੁੰਦਾ।
ਹਾਂ, ਟੱਕਰਾਂ ਲੱਗੀਆਂ ਹੋਈਆਂ ਨੇ ਫੁੱਲ।
ਠੀਕ ਹੈ।
ਹਾਂਜੀ ਹਾਂ
ਇਹਦੇ ਵੀ ਫਿਰ ਉਹ ਫਾਇਦਾ ਆ ਗਿਆ, ਜਿਵੇਂ ਕਿ ਯਾਰ ਨਟ ਢਿੱਲਾ ਹੋ ਗਿਆ, ਜੇ ਆ ਨਾ ਹੋਵੇ ਆ ਉਰਾਂ ਪਰਾਂ ਚੱਲੂ ਟੋਕਾ ਤੇ ਉਹ ਨੁਕਸਾਨ ਕਰੂ, ਇਹਦੇ ਕੋਈ ਦਿੱਕਤ ਨਹੀਂ, ਇਹ ਉੱਥੇ ਹੀ ਚੱਲੀ ਜਾਊ।
ਹਾਂ, ਇਹਦੇ ਕੋਈ ਦਿੱਕਤ ਨਹੀਂ ਗਾ ਜੀ, ਇਹਦੇ ਕੋਈ ਦਿੱਕਤ ਨਹੀਂ, ਇਹ ਉੱਥੇ ਹੀ ਚੱਲਣਾ ਜੀ। ਹਾਂ, ਬਾਕੀ ਦੂਜੀ ਗੱਲ ਜਿਹੜੀ ਆਪਾਂ ਜਿਹੜਾ ਸਾਰਾ ਮਾਲ ਸਾਫਟਾਂ ਵਗੈਰਾ, ਹੈਡਰ ਦਾ, ਗੇਅਰ ਦਾ ਟਰਨ ਆਪਾਂ ਆਪਾਂ ਅੰਦਰ ਖਰਾਬ ਤੇ ਕਰਦੇ ਸਾਰਾ ਸਾਰਾ ਆਪ ਟਰਨ ਕਰਦੇ ਸਾਰਾ ਮਾਲ।
ਠੀਕ ਹੈ, ਹਾਂਜੀ, ਠੀਕ ਹੈ, ਉਹ ਸਾਰਾ ਖਰਾਬ ਤੇ ਹੁੰਦਾ। ਤੇ ਜਿਵੇਂ ਆਹ ਹੁਣ ਮਾਡਲ ਤਿਆਰ ਹੋਈ ਜਾਂਦੇ ਆ ਇਹਦੇ ਹੁਣ ਜਿਵੇਂ,
ਹਾਂਜੀ ਹਾਂ, ਇਹ ਇਹਨਾਂ ਦੇ ਇਹਨਾਂ ਦੇ ਥੱਲੇ ਫਰੇਮ ਲੱਗਣ ਵਾਲੇ ਰਹਿੰਦੇ ਨੇ ਜੀ।
ਠੀਕ ਹੈ, ਇਹਨਾਂ ਦੇ ਫਰੇਮ ਰਹਿੰਦੇ ਆ।
ਹਾਂਜੀ ਹਾਂ, ਹਾਂਜੀ ਹਾਂ,
ਤੇ ਜਿਵੇਂ ਤਰਨਜੀਤ ਅੱਗੇ ਆ ਜੀ, ਹੁਣ ਇਧਰਲੇ ਪਾਸੇ ਆਪਣੇ ਕੋਲ ਉਹ ਪਏ ਆ ਚੁੱਲ੍ਹੇ ਸਾਰੇ ਇਹਨਾਂ ਦੇ ਤਿਆਰ ਕਰੇ ਵੇ, ਹਨਾ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂ ਹਾਂ, ਇਹ ਗੇਅਰ ਬਾਕਸ ਆ ਗਏ ਆਪਣੇ ਜੀ।
ਤੇ ਆ ਵੀ ਇਹਨਾਂ ਦੀ ਆ ਗਿਆ। ਠੀਕ ਹੈ, ਇਹ ਗੇਅਰ ਬਾਕਸ ਆ ਗਿਆ, ਇਹ ਵੀ ਆਪਾਂ ਇੱਥੇ ਹੀ ਤਿਆਰ ਕਰਦੇ ਆ।
ਹਾਂਜੀ ਹਾਂ, ਹਾਂਜੀ ਹਾਂਜੀ, ਸਾਰਾ ਇੱਥੇ ਜੀ।
ਠੀਕ ਹੈ, ਆ ਆ ਗਿਆ ਮਿੱਤਰ ਇਹਦਾ ਚੁੱਲ੍ਹਾ ਜਿਹੜਾ ਬਾਈ ਤਰਨਜੀਤ ਨੇ ਪਹਿਲਾਂ ਗੱਲ ਕਰੀ ਆ।
ਹਾਂ, ਮੋਟਰ ਆ ਗਈ ਦੋ ਐਚ ਪੀ ਦੀ ਸਿੰਗਲ ਫੇਸ ਜੀ, ਠੀਕ ਹੈ।
ਠੀਕ ਹੈ,
ਆ ਹੈੱਡ ਆ ਗਏ ਸਾਰੇ ਆਪਣੇ ਜੀ।
ਠੀਕ ਹੈ। ਇਹਨਾਂ ਦੇ ਸਮਾਰ ਕੇ ਮਾਰਦੀ ਕੈਮਰਾ, ਜਿਵੇਂ ਰੰਗ ਜੇ ਚ ਨਹੀਂ ਪਤਾ ਲੱਗਦਾ, ਇੱਥੇ ਜਮਾ ਪ੍ਰੋਪਰ ਦਿਸੀ ਜਾਂਦਾ ਵੀ ਤੁਹਾਨੂੰ ਇਹ ਦੇਗੀ ਆ ਸਾਰਾ ਲੋਹਾ ਤੇ ਜਮਾ ਪੱਕਾ ਕੰਮ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ,
ਇੱਧਰ ਪੁਲੀਆਂ ਪਈਆਂ ਤੇ ਆ ਮੋਟਰਾਂ ਆ ਗਈਆਂ ਨਾਲ। ਤੇ ਪੰਜ ਸਾਲ ਦੀ ਗਾਰੰਟੀ ਹੈ ਫਿਰ ਮਸ਼ੀਨ ਦੀ ਤਰਨਜੀਤ।
ਪੰਜ ਸਾਲ ਦੀ ਗਰਾ ਹਾਂ ਗਰਾਰੀਆਂ ਵੈਰਿੰਗਾਂ ਦੀ ਜੀ। ਤੇ ਆਪਣਾ ਜਿਹੜਾ ਪਤਾ ਗਾ ਇਹ ਆ ਸਹਿਣਾ ਰੋਡ ਜੀ, ਪੱਖੋ ਕੈਂਚੀ ਤੋਂ ਜਦੋਂ ਆਪਾਂ ਸਹਿਣੇ ਵਾਲੇ ਜਾਂਦੇ ਆ, ਚੌਂਕ ਵਾਲੀ ਸਾਈਡ ਪਹਿਲੀ ਵਰਕਸ਼ਾਪ ਆਪਣੀ।
ਠੀਕ ਹੈ, ਹਾਂਜੀ। ਤੇ ਇੱਕ ਗੱਲ ਤਰਨਜੀਤ ਮੇਰੇ ਹੋਰ ਆਈ ਜਹਿਣ ਚ, ਜਿਵੇਂ ਹੁਣ ਆਪਣੇ ਲੋਕਲ ਬੰਦਾ ਤਾਂ ਤੁਹਾਡੇ ਕੋਲ ਆਜੂ ਲਗਭਗ, ਜਿਵੇਂ ਇੰਨਾ ਕੁ ਵੀਰਾਂ ਦਾ ਨਾਂ ਹੈਗੀ ਜਦੋਂ ਪੱਖੋਂ ਕੈਂਚੀਆਂ ਨਾਂ ਲੈਂਦਾ ਵੀ ਟੋਕਾ ਮਸ਼ੀਨ ਕਹਿੰਦਾ ਪ੍ਰੀਤ ਵਾਲਿਆਂ ਕੋਲ, ਹਨਾ, ਵੀ ਇੱਥੇ ਪਹੁੰਚੋ।
ਤੇ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ
ਤੇ ਜਿਵੇਂ ਕੋਈ ਬੰਦਾ ਦੂਰ ਦਾ, ਉਹਨੇ ਤੁਹਾਨੂੰ ਫੋਨ ਤੇ ਕਹਿਦਾ ਵੀ ਯਾਰ ਮੈਨੂੰ ਮਸ਼ੀਨ ਚਾਹੀਦੀ ਹੈ, ਜਿਵੇਂ ਗੁਰਦਾਸਪੁਰ ਸਾਈਡ ਆਪਣੀ ਗੱਲ ਹੋਈ ਹੈ, ਹਨਾ, ਜਾਂ ਪਟਿਆਲੇ ਵਾਲੀ ਸਾਈਡ ਹੋ ਗਏ, ਜਾਂ ਰਾਜਸਥਾਨ ਵਾਲੇ ਪਾਸੇ ਆ, ਸਟੇਟ ਦੇ ਬਾਹਰ ਵੀ ਆਪਣੀ ਦੇ, ਤੇ ਮਸ਼ੀਨਾਂ ਕਿਵੇਂ ਬਾਹਰ ਵੀ ਭੇਜ ਦਿੰਦੇ ਹੋ ਆਪਾਂ?
ਹਾਂਜੀ, ਹੋ ਜੂ ਹੋ ਜੂ ਹੱਲ ਜੀ। ਹਾਂਜੀ ਹਾਂ, ਸਭ ਘਰੇ ਹੋਮ ਹੋਮ ਡਿਲੀਵਰੀ ਹੋ ਜੂ ਜੀ। ਜੋ ਵੀ ਉਹ ਖਰਚਾ ਵਗੈਰਾ ਹੋਊਗਾ, ਜਾਇਜ਼ ਖਰਚਾ ਹੋਊਗਾ।
ਠੀਕ ਹੈ, ਠੀਕ ਹੈ।
ਹਾਂ, ਜਾਇਜ਼ ਖਰਚੇ 'ਚ ਉਹਨਾਂ ਦੇ ਘਰੇ ਮਸ਼ੀਨ ਪਹੁੰਚ ਵੀ ਹੋ ਜੂ।
ਜਿਵੇਂ ਵੀ ਉਹ ਕੰਮ ਜਾਂ ਨਹੀਂ ਹੁੰਦਾ ਜਿਵੇਂ ਆਪਾਂ ਜ਼ਿਆਦਾਤਰ ਦੇਖਦੇ ਹਾਂ ਵੀ ਉਹਨੇ ਦੀ ਮਸ਼ੀਨ ਹੁੰਦੀ, ਉਹਨਾਂ ਖਰਚਾ ਪੈ ਗਿਆ ਬੰਦੇ ਨੂੰ, ਉਹ ਕੰਮ ਨਹੀਂ ਹੁੰਦਾ, ਜਮਾ ਜਾਇਜ਼ ਖਰਚੇ।
ਨਹੀਂ ਨਹੀਂ ਨਹੀਂ, ਬਿਲਕੁਲ ਜਾਇਜ਼ ਖਰਚੇ 'ਚ, ਜਾਇਜ਼ ਖਰਚੇ 'ਚ।
ਠੀਕ ਹੈ, ਵੀ ਡਿਲੀਵਰੀ ਹੋ ਜੂ।
ਹਾਂ, ਡਿਲੀਵਰੀ ਅਗਲੇ ਦੇ ਘਰੇ ਹੋ ਜੂਗੀ। ਜੇਕਰ ਅਗਰ ਹਾਂ ਕਿਹੜਾ ਵੀ ਮਾਡਲ ਅਗਲਾ ਮੰਗਵਾਉਣਾ ਚਾਹੁੰਦਾ, ਸਕਰੀਨਸ਼ਾਟ ਲੈ ਕੇ ਜਾਂ ਉਹਨਾਂ ਕੋਲ ਫੋਟੋ ਆ ਵੀ ਆਹ ਮਾਡਲ ਟਰੇ ਵਾਲਾ, ਬਲੋਰ ਵਾਲਾ, ਇੰਜਨ ਲਾਉਣਾ, ਮੋਟਰ ਲਾਉਣੀ ਹੈ, ਜੋ ਵੀ, ਹਾਂ WhatsApp ਕਰ ਸਕਦਾਗਾ।
ਠੀਕ ਹੈ, ਲੈ ਵੀ ਮਿੱਤਰੋ ਚੈੱਕ। ਠੀਕ ਹੈ, ਹਾਂਜੀ, ਠੀਕ ਹੈ। ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਬਾਈ ਨੂੰ ਵੀ ਆਹ ਚਾਹੀਦੀ ਹੈ ਸਾਨੂੰ।
ਹਾਂਜੀ ਹਾਂ, ਠੀਕ ਹੈ।
ਠੀਕ ਹੈ, ਉਹ ਤੁਹਾਨੂੰ ਮਿੱਤਰੋ ਮਿਲ ਜੂਗੀ। ਤੇ ਆਪਣਾ ਕੰਟੈਕਟ ਨੰਬਰ ਕਿੰਨਾ?
ਹਾਂ, ਕੰਟੈਕਟ ਨੰਬਰ ਹੈਗਾ ਅਠਾਨਵੇਂ ਇੱਕ ਪਚਵੰਜਾ ਛੱਬੀ ਸੱਤ ਸੌ ਬਹੱਤਰ, ਦੂਸਰਾ ਬਾਨਵੇਂ ਇੱਕ ਸਤੱਤਰ ਬਾਰਾਂ ਸੱਤ ਸੌ ਬਹੱਤਰ ਜੀ।
ਹਾਂਜੀ। ਤੇ ਦੋਨੇ ਦੇ ਦੋਵੇਂ ਨੰਬਰ ਆਪਾਂ ਮਿੱਤਰੋ ਸਕਰੀਨ ਦੇ ਉੱਤੇ ਵੀਰਾਂ ਦੇ ਲਾ ਤੇ, ਗੱਲਬਾਤ ਕਰਕੇ ਕੋਈ ਵੀ ਟੋਕਾ ਮਸ਼ੀਨ ਤੁਸੀਂ ਲੈ ਕੇ ਜਾਣੀ ਹੈ ਵੀਰਾਂ ਤੋਂ ਲਿਜਾ ਸਕਦੇ ਹੋ।
ਹਾਂ ਹਾਂ
ਜਿਵੇਂ ਕਹ ਦਈਏ ਬਹੁਤ ਪੁਰਾਣਾ ਕੰਮ ਆ ਵੀਰਾਂ ਦਾ, ਕੋਈ ਅੱਜ ਕੱਲ੍ਹ ਦੇ ਨਹੀਂ ਤਿਆਰ ਕਰਦੇ।
ਹਾਂਜੀ ਹਾਂਜੀ ਹਾਂ, ਕਿਉਂਕਿ ਫਾਦਰ ਸਾਹਿਬ ਉੱਨੀ ਸੌ ਪਚਾਨਵੇਂ ਦੇ ਇਸ ਲਾਈਨ 'ਚ ਨੇ, ਟੋਕਾ ਬਣਾਉਣ ਤਾਂ ਇਹ ਬਾਰਾਂ ਪੰਦਰਾਂ ਕੁ ਸਾਲ ਹੀ ਹੋਇਆ ਲੱਗਿਆ ਹੋਣੇ ਜੀ।
ਠੀਕ ਹੈ, ਠੀਕ ਹੈ, ਇਹ ਲਾਈਨ ਦੇ ਵਿੱਚ ਬਾਹਲੇ ਪੁਰਾਣੇ ਹੋ।
ਹਾਂ ਹਾਂ, ਪਹਿਲਾਂ ਡੈਡੀ ਨੇ ਤਾਂ ਪੁਰਾਣਾ ਕੰਮ ਸੀ ਟਰਾਂਸਫਾਰਮਰ ਜਨਰੇਟਰਾਂ ਦਾ ਜੀ।
ਠੀਕ ਹੈ। ਠੀਕ ਹੈ ਵੀ ਪੰਦਰਾਂ ਸਾਲ ਤਾਂ ਟੋਕਾ ਮਸ਼ੀਨਾਂ ਬਣਾਉਂਦੇ ਬਣਾਉਂਦੇ ਨੂੰ ਹੋ ਗਏ।
ਹਾਂਜੀ ਹਾਂ। ਹਾਂਜੀ ਹਾਂ, ਬਾਕੀ ਜਿਹੜੇ ਆਪਣੇ ਕੋਲੇ ਟੋਕੇ ਮਿਲਣਗੇ, ਗੇਅਰ ਵਾਲੇ ਟੋਕੇ ਮਿਲਣਗੇ, ਤਸੱਲੀ ਬਕਸ ਬਕਸ ਵਾਲਾ ਮਟੀਰੀਅਲ ਮਿਲੂ ਸਾਰਾ।
ਠੀਕ ਹੈ। ਠੀਕ ਹੈ, ਤਸੱਲੀ ਬਖਸ਼ ਵਾਲਾ ਮਟੀਰੀਅਲ ਮਿਲੂ ਮਿੱਤਰੋ।
ਹਾਂਜੀ ਹਾਂ ਹਾਂ
ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂ, ਠੀਕ ਹੈ ਵੀਰੇ, ਓਕੇ।